ਕੁਝ ਇਨਸਾਨ ਰੱਬ ਦੀ ਰਹਿਮਤ ਵਰਗੇ ਹੁੰਦੇ ਨੇ, ਜਿਨ੍ਹਾਂ ਤੋਂ ਸਭ ਕੁਝ ਲੁਟਾਉਣ ਨੂੰ ਜੀਅ ਕਰਦਾ। ਹਰ ਜਨਮ 'ਚ ਬਸ ਉਹਨਾਂ ਨੂੰ ਹੀ ਪਾਉਣ ਨੂੰ ਜੀਅ ਕਰਦਾ। ਸੁੱਚੇ ਹੁੰਦੇ ਉਹ ਪਾਕ ਪਵਿੱਤਰ ਰੂਹਾਂ ਵਰਗੇ, ਤਾਂ ਹੀ ਉਹਨਾਂ ਨੂੰ ਚਾਹੁਣ ਨੂੰ ਜੀਅ ਕਰਦਾ। ਉਹਨਾਂ ਦੇ ਚਿਹਰੇ 'ਚੋਂ ਰੱਬ ਦਿਖ ਪੈਂਦਾ, ਤਾਂ ਹੀ ਉਹਨਾਂ ਨੂੰ ਸਾਹਮਣੇ ਬਿਠਾਉਣ ਨੂੰ ਜੀਅ ਕਰਦਾ। ਕੁਝ ਇਨਸਾਨ ਰੱਬ ਦੀ ਰਹਿਮਤ ਵਰਗੇ ਹੁੰਦੇ, ਜੋ ਮਿਲ ਜਾਂਦੇ ਨੇ ਸਾਡੇ ਚੰਗੇ ਭਾਗਾਂ ਨਾਲ। ਮੈਂ ਅਜਿਹੇ ਇਨਸਾਨਾਂ ਨੂੰ ਸਾਂਭ ਕੇ ਰੱਖਦੀ ਹਾਂ, ਸਾਂਭ ਕੇ ਰੱਖਦੀ ਹਾਂ। ਮੈਂ ਤੈਨੂੰ ਇਉਂ ਮਹਿਸੂਸ ਕਰਦੀ ਹਾਂ, ਜਿਵੇਂ ਤਿਤਲੀ ਫੁੱਲਾਂ ਦੀ ਖੁਸ਼ਬੂ, ਜਿਵੇਂ ਅਸਮਾਨ ਤਾਰਿਆਂ ਦੀ ਲੋ, ਜਿਵੇਂ ਕੋਈ ਕੀਮਤੀ ਚੀਜ਼ ਲੈਂਦਾ ਲੁਕੋ, ਜਿਵੇਂ ਕੋਈ ਖ਼ਾਬਾਂ ਨੂੰ ਰੱਖਦਾ ਸੰਜੋ। ਮੈਂ ਤੈਨੂੰ ਇਉਂ ਮਹਿਸੂਸ ਕਰਦੀ ਹਾਂ, ਸੱਚੀਂ ਮੈਂ ਤੈਨੂੰ ਇਉਂ ਮਹਿਸੂਸ ਕਰਦੀ ਹਾਂ।
ਅਣਖੀ ਮੁਟਿਆਰਾਂ। ਹੱਥ ਵਿੱਚ ਫੜ ਤਲਵਾਰ ਅਸੀਂ ਤਾਂ ਲੜਨ ਜਾਣਦੇ ਹਾਂ, ਪੱਬ ਸੀਨੇ ਉੱਤੇ ਧਰ ਵੈਰੀ ਦੇ ਖੜ੍ਹਨ ਜਾਣਦੇ ਹਾਂ। ਇਸ਼ਕ ਆਸ਼ਕੀ ਜੱਚਦੀ ਨਹੀਂ ਅਣਖੀ ਮੁਟਿਆਰਾਂ ਨੂੰ, ਤਾਂ ਹੀ ਸਿਜਦੇ ਹੁੰਦੇ ਨੇ ਸਾਡੇ ਕਿਰਦਾਰਾਂ ਨੂੰ, ਤਾਂ ਹੀ ਸਿਜਦੇ ਹੁੰਦੇ ਨੇ ਸਾਡੇ ਕਿਰਦਾਰਾਂ ਨੂੰ।